ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਉੱਥੇ ਅੱਜ ਪੋਸਟਰ ਰਿਲੀਜ਼ ਕੀਤਾ ਜਾਣਾ ਹੈ ਜੀ ਰਣਜੀਤ ਬਾਵੇ ਦੇ ਸ਼ੋਅ ਦਾ, ਜਿਹੜਾ ਕਿ ਆਉਣ ਵਾਲੀ 19 ਸਤੰਬਰ ਨੂੰ ਹੋਣਾ ਹੈ ਦਾ ਸੈਂਟੇਨੀਅਲ ਕਨਸਰਟ ਹਾਲ ਵਿਖੇ।
ਪਰਿਵਾਰਕ ਸ਼ੋਅ ਹੈ ਜੀ, ਇੱਕ ਫੋਕ ਆਰਟਿਸਟ ਨੇ ਜਿਹੜੇ ਕਿ ਮੈਨੂੰ ਲੱਗਦਾ ਵੀ 2022 ਤੋਂ ਬਾਅਦ ਹੁਣ ਸਾਡੇ ਕੋਲੇ ਪਹੁੰਚ ਰਹੇ ਨੇ ਜੀ।
ਇਹ ਆਪਣੇ ਰਣਜੀਤ ਬਾਵਾ ਜੀ ਦਾ ਸ਼ੋਅ ਆ ਰਿਹਾ ਜੀ ਸਤੰਬਰ 19 ਜੀ, ਦਿਨ ਫਰਾਈਡੇ।
ਡੋਰ ਨੇ ਜਿਹੜੇ 6:30 ਵਜੇ ਓਪਨ ਹੋ ਜਾਣਗੇ। ਸ਼ੋਅ ਦੀ ਟਾਈਮਿੰਗ 7:30 ਵਜੇ ਸਟਾਰਟ ਹੋ ਜੂਗੀ।
ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ ਔਰ ਅਨੇਕਾਂ ਹੀ ਆਪਣੇ ਸੱਭਿਆਚਾਰਕ ਗੀਤਾਂ ਕਰਕੇ ਜਾਣੀ ਜਾਂਦੀ ਉਹ ਸ਼ਖਸੀਅਤ ਜਿਹਨੂੰ ਅਸੀਂ ਪੰਜਾਬ ਦਾ ਫੋਕ ਸਿੰਗਰ ਕਹਿ ਦਿੰਦੇ ਆ, ਬਾਈ ਰਣਜੀਤ ਬਾਵਾ, ਗੱਲ ਉਹਦੀ ਹੋਣ ਲੱਗੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਹੋ THE PUNJAB TALKS television, ਮੈਂ ਤੁਹਾਡਾ ਦੋਸਤ ਅਤੇ ਹੋਸਟ ਹਰਮਨਪ੍ਰੀਤ ਸਿੰਘ। ਸੋ ਇਸ ਵੇਲੇ ਮੈਂ ਤੰਦੂਰ ਹਾਊਸ ਦੇ ਬਾਹਰ ਖੜਾ। ਇੱਥੇ ਅੱਜ ਪੋਸਟਰ ਰਿਲੀਜ਼ ਕੀਤਾ ਜਾਣਾ ਹੈ ਜੀ ਰਣਜੀਤ ਬਾਵੇ ਦੇ ਸ਼ੋਅ ਦਾ, ਜਿਹੜਾ ਕਿ ਆਉਣ ਵਾਲੀ 19 ਸਤੰਬਰ ਨੂੰ ਹੋਣਾ ਹੈ ਦਾ ਸੈਂਟੇਨੀਅਲ ਕਨਸਰਟ ਹਾਲ ਵਿਖੇ। ਸੋ ਪੋਸਟਰ ਜਿਹੜਾ ਰਿਲੀਜ਼ ਹੋਣਾ ਜੀ ਅੱਜ ਇੱਥੇ ਤੰਦੂਰ ਹਾਊਸ ਵਿਖੇ, ਔਰ ਸਾਰੇ ਹੀ ਜਿਹੜੇ ਸਪਾਂਸਰ ਹੈ ਜਾਂ ਕਰਾਉਣ ਵਾਲੇ ਆਰਗੇਨਾਈਜ਼ਰਸ ਨੇ ਜਾਂ ਸਭ ਨੂੰ ਹੋਰ ਸ਼ਹਿਰ ਦੇ ਵਿੱਚ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਉਹਨਾਂ ਨੂੰ ਸੱਦਾ ਦਿੱਤਾ ਗਿਆ, ਉਹ ਸਾਰੇ ਅੱਜ ਇੱਥੇ ਪਹੁੰਚੇ ਹੈ। ਔਰ ਆਪਾਂ ਅੰਦਰ ਦਾ ਮਾਹੌਲ ਕੀ ਹੈ, ਕਿੱਦਾਂ ਦੀ ਗੱਲਬਾਤ ਹੁੰਦੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਪਰ ਨਾਲ ਹੀ ਦੱਸ ਦਿੰਦੇ ਆ ਕਿ ਰਣਜੀਤ ਬਾਵਾ Winnipeg ਦੇ ਵਿੱਚ ਆ ਰਿਹਾ ਜੀ 19 ਸਤੰਬਰ ਨੂੰ। ਜੀ ਹਾਂ, 19 ਸਤੰਬਰ ਨੂੰ ਰਣਜੀਤ ਬਾਵਾ Winnipeg ਦੇ ਵਿੱਚ ਪਹੁੰਚ ਰਹੇ ਆ ਜੀ ਦਾ ਸੈਂਟੇਨੀਅਲ ਕਨਸਰਟ ਹਾਲ ਵਿਖੇ। ਉਹਨਾਂ ਦਾ ਜਿਹੜਾ ਸ਼ੋਅ ਹੈ, ਪਰਿਵਾਰਕ ਸ਼ੋਅ ਹੋਣ ਜਾ ਰਿਹਾ ਹੈ। ਸੋ ਵੱਧ ਤੋਂ ਵੱਧ ਤੁਸੀਂ ਇਸ ਸ਼ੋਅ ਦਾ ਆਨੰਦ ਮਾਣੋ, ਪਰਿਵਾਰਾਂ ਦੇ ਨਾਲ ਪਹੁੰਚਿਓ। ਅੰਦਰ ਚੱਲਦੇ ਹਾਂ, ਅੰਦਰ ਦਾ ਮਾਹੌਲ ਦੇਖਦੇ ਹਾਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਰੇ Winnipeg ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਐਂਟਰਟੇਨਮੈਂਟ ਲਈ ਲੈ ਕੇ ਆ ਰਹੇ ਹਾਂ ਪੰਜਾਬ ਦੀ ਉਹ ਬੁਲੰਦ ਆਵਾਜ਼, ਸੱਭਿਆਚਾਰਕ ਗਾਇਕ, ਜਿਨ੍ਹਾਂ ਨੇ ਆਪਣੀ ਗਾਇਕੀ ਅਤੇ ਗੀਤਾਂ ਰਾਹੀਂ ਅਕਸਰ ਹਰ ਦਾ ਦਿਲ ਜਿੱਤਿਆ, ਪੰਜਾਬ ਅਤੇ ਪੰਜਾਬੀਆਂ ਦੀ ਸ਼ਾਨ ਬਾਈ ਰਣਜੀਤ ਬਾਵਾ ਜੀ, ਜੋ ਆਪਣੇ ਸ਼ਹਿਰ Winnipeg ਵਿੱਚ 19 ਸਤੰਬਰ ਦੀ ਸ਼ਾਮ ਨੂੰ ਰੌਣਕ ਲਾ ਰਹੇ ਹਨ। ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰ ਸਮੇਤ ਇਸ ਸ਼ੋਅ ਨੂੰ ਆਨੰਦ ਮਾਣਨਾ ਅਤੇ ਇਸ ਸ਼ੋਅ ਦੀ ਰੌਣਕ ਨੂੰ ਵਧਾਉਣਾ। ਸਾਡੀ ਸਾਰੀ ਟੀਮ ਵੱਲੋਂ ਸਭ ਦਾ ਤਹਿ ਦਿਲੋਂ ਧੰਨਵਾਦ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਵੱਡੇ ਵੀਰਾਂ ਨੇ ਦੱਸਿਆ ਕਿ ਆਪਣੇ ਰਣਜੀਤ ਬਾਵਾ ਜੀ ਦਾ ਸ਼ੋਅ ਆ ਰਿਹਾ ਜੀ ਸਤੰਬਰ 19 ਨੂੰ, ਦਿਨ ਫਰਾਈਡੇ, ਤੇ ਇਹਦੀਆਂ ਜਿਹੜੀਆਂ ਟਿਕਟਸ ਆ ਉਹ centennialhall.com ਤੇ ਮਿਲ ਸਕਦੀਆਂ। ਬਾਕੀ ਵਧੇਰੀ ਜਾਣਕਾਰੀ ਲਈ ਜੇ ਕਿਸੇ ਨੂੰ ਅਸੀਂ ਕੰਟੈਕਟ ਕਰ ਸਕਦੇ ਆ, ਸੁਖਜਿੰਦਰ ਵੀਰ ਦਾ ਨੰਬਰ 204 930 2404 ਤੇ ਮੇਰਾ ਨੰਬਰ 204 898 4842 ਆ ਜੀ। ਤੇ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਟਿਕਟਾਂ ਲੈ ਕੇ ਸ਼ੋਅ ਨੂੰ ਸਕਸੈਸਫੁਲ ਬਣਾ ਕੇ, ਇਹ ਪਰਿਵਾਰਿਕ ਸ਼ੋਅ ਆ ਜੀ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ Winnipeg ਵਾਸੀਆਂ ਨੂੰ, ਜਿੰਨੇ ਵਸਦੇ ਵੱਡੇ ਛੋਟੇ ਬਜ਼ੁਰਗ ਭੈਣ ਭਰਾ ਸਾਰਿਆਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜੀ, 19 ਸਤੰਬਰ ਨੂੰ ਸੈਂਟੇਨੀਅਲ ਕਨਸਰਟ ਹਾਲ ਦੇ ਵਿੱਚ ਰਣਜੀਤ ਬਾਵਾ ਜੀ ਦਾ ਸ਼ੋਅ ਹੋ ਰਿਹਾ ਜੀ, ਜੋ ਕਿ ਪਰਿਵਾਰਕ ਸ਼ੋਅ ਹੈ ਜੀ। ਇੱਕ ਫੋਕ ਆਰਟਿਸਟ ਨੇ ਜਿਹੜੇ ਕਿ ਮੈਨੂੰ ਲੱਗਦਾ ਵੀ 2022 ਤੋਂ ਬਾਅਦ ਹੁਣ ਸਾਡੇ ਕੋਲੇ ਪਹੁੰਚ ਰਹੇ ਨੇ ਜੀ। ਬਹੁਤ ਅੱਛੇ ਉਹਨਾਂ ਦੇ ਗੀਤ ਵੀ ਨੇ, ਪਰਿਵਾਰਕ ਵੀ ਨੇ। ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਸਾਰੇ ਤੁਸੀਂ ਉਸ ਸ਼ੋਅ ਤੇ ਪਹੁੰਚੋ ਜੀ। 6:30 ਵਜੇ ਹਾਲ ਦੇ ਅਸੀਂ ਡੋਰ ਓਪਨ ਕਰ ਦੇਣੇ ਜੀ, 7:30 ਵਜੇ ਨੂੰ ਅਸੀਂ ਸ਼ੋਅ ਸ਼ੁਰੂ ਕਰ ਦੇਣਾ ਜੀ। ਉਸ ਦਿਨ ਦਿਨ ਸ਼ੁੱਕਰਵਾਰ ਪੈਂਦਾ ਜੀ, ਫਰਾਈਡੇ ਪੈਂਦਾ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਸੀਂ ਸਾਰੇ ਪਹੁੰਚੋ। ਜਿੰਨੇ ਸਾਡੇ ਇੱਥੇ ਪੋਸਟਰ ਰਿਲੀਜ਼ ਤੇ ਸਾਡੇ ਭੈਣ ਭਰਾ ਪਹੁੰਚੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵਿੱਚ ਸਾਰੇ ਸਾਰੇ ਹੀ ਸਾਡੀ ਬਹੁਤ ਸਪੋਰਟ ਕਰ ਰਹੇ ਨੇ। ਸੋ ਬੇਨਤੀ ਹੈ ਜੀ, ਸਾਰੇ ਟਾਈਮ ਤੇ ਪਹੁੰਚੋ ਤੇ ਸ਼ੋਅ ਦਾ ਆਨੰਦ ਮਾਣੋ ਜੀ। Waheguru ਜੀ ਖਾਲਸਾ, Waheguru ਜੀ ਫਤਿਹ ਜੀ।
ਹਾਂਜੀ, ਸਤਿ ਸ਼੍ਰੀ ਅਕਾਲ Winnipeg ਵਾਲਿਓ, ਤੁਹਾਡੇ ਨਾਲ ਇੱਕ ਖੁਸ਼ਖਬਰੀ ਸਾਂਝੀ ਕਰਨ ਲੱਗੇ ਹਾਂ ਅੱਜ ਅਸੀਂ। ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜੀ Ranjit Bawa folk star Canada tour ਦਾ Winnipeg live. ਇਹ ਜਿਹੜਾ ਸ਼ੋਅ ਹੈ ਜੀ, ਇਹ ਹੋਣ ਜਾ ਰਿਹਾ ਸੈਪਟੈਂਬਰ 19, ਦਿਨ ਸ਼ੁੱਕਰਵਾਰ। ਵੈਨਿਊ ਹੈਗਾ ਜੀ ਸੈਂਟੇਨੀਅਲ ਕਨਸਰਟ ਹਾਲ। ਤੁਸੀਂ ਜਿਹੜੀਆਂ ਇਹਦੀਆਂ ਟਿਕਟਾਂ ਆ, ਤੁਸੀਂ ਆਨਲਾਈਨ ਟਿਕਟਾਂ ਖਰੀਦੋ ਜਾ ਕੇ, ਟਿਕਟਾਂ ਅਫੀਸ਼ੀਅਲ ਵੈਬਸਾਈਟ ਤੇ ਮਿਲ ਜਾਣਗੀਆਂ। ਔਰ ਅੱਜ ਅਸੀਂ ਸਾਰੀ ਟੀਮ, ਸਾਰੇ ਦੋਸਤ, ਸਾਰੇ ਭਰਾ ਇਕੱਠੇ ਹੋਏ ਆ ਇਸ ਇਵੈਂਟ ਦਾ ਪੋਸਟਰ ਰਿਲੀਜ਼ ਕਰਨ ਲਈ। ਤੁਹਾਡੇ ਨਾਲ ਹੋਰ ਜਾਣਕਾਰੀ ਸਾਂਝੀ ਕਰਦੇ ਆ। ਡੋਰ ਨੇ ਜਿਹੜੇ 6:30 ਵਜੇ ਓਪਨ ਹੋ ਜਾਣਗੇ, ਸ਼ੋਅ ਦੀ ਟਾਈਮਿੰਗ 7:30 ਵਜੇ ਸਟਾਰਟ ਹੋ ਜਾਊਗੀ। ਉਮੀਦ ਕਰਦੇ ਆ ਤੁਸੀਂ ਇਹ ਟਿਕਟਾਂ ਆਨਲਾਈਨ ਖਰੀਦੋ ਜਾ ਕੇ, www.centennialconcerthall.com ਤੇ ਜਾ ਕੇ ਇਹ ਸ਼ੋਅ ਨੂੰ ਸੋਲਡ ਆਊਟ ਕਰੋ। 2022 ਤੋਂ ਬਾਅਦ 2025 ਦੇ ਵਿੱਚ Ranjit Bawa ਜੀ ਦਾ ਸ਼ੋਅ ਹੋਣ ਜਾ ਰਿਹਾ। ਪਹਿਲਾਂ ਵੀ ਸ਼ੋਅ ਸੋਲਡ ਆਊਟ ਸੀ। ਉਮੀਦ ਕਰਦੇ ਆ ਤੁਸੀਂ ਇੱਕ ਵਾਰੀ ਫੇਰ ਉਹਨੂੰ ਬਹੁਤ ਪਿਆਰ ਦਿਓਗੇ ਤੇ ਸ਼ੋਅ ਨੂੰ ਸੋਲਡ ਆਊਟ ਕਰੋਗੇ। Thank you so much.